ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ 6-7 ਪਸ਼ੂ ਵਿਖਾਉਣੇ ਆ। ਅੱਜ ਆਪਾਂ ਸੱਜਣਾ ਤੋਕੜਾਂ ਗੱਭਣਾਂ ਤੇ ਹੋਰ ਵੀ ਵੈਰਾਈਟੀਆਂ ਹੈਗੀਆਂ ਵੀਰ ਦੇ ਕੋਲ, ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ। ਤੇ ਆਹ ਵੀਰ ਨੇ ਬੜੇ ਇੱਕ ਸੇਲ ਕੀਤੀ ਆ ਬੈੜ, ਬਿਲਕੁਲ ਗੱਭਣ ਤਿਆਰ ਹੀ ਇਹ ਵੀ। ਤੇ ਇਹ ਕਿੱਥੇ ਘੱਲਤੀ ਵੀਰ ਜੀ ਬੈੜ?
ਇਹ ਵੀਰ ਜੀ ਬਟਾਲੇ ਚੱਲੇ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰਹਿਣੀ ਚਾਹੀਦੀ ਆ।
ਆਹੋ ਜੀ, ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ, ਠੀਕ ਆ, ਠੀਕ ਆ। ਨੰਬਰ ਮੇਰਾ ਭਾਜੀ 8264442131 ਜੋ।
ਅੱਛਾ ਜੀ, ਤੇ
ਹਾਂਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆ ਆਪਣਾ।
ਠੀਕ ਹੈ, ਠੀਕ ਹੈ ਜੀ। ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਅੱਜ ਆਪਾਂ ਭਾਈ ਡੰਗਰ 6 ਵਿਖਾਉਣੇ ਆ, ਤਿੰਨ ਇੱਧਰ ਆ ਤੇ ਤਿੰਨ ਉੱਧਰ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, 6-7 ਨਗ ਆਪਾਂ ਕਿਹਾ ਸੀ ਤੁਹਾਨੂੰ ਤੇ ਚੈੱਕ ਕਰ ਸਕਦੇ ਤੁਸੀਂ।
6 ਨਗ ਵਿਖਾ ਦਿੰਦੇ ਆਪਾਂ, ਸੱਤ ਹੀ, ਇੱਕ ਉਹ ਵੇਖੋ ਲੱਦੀ ਤੁਹਾਡੇ ਸਾਹਮਣੇ ਵੱਛੀ।
ਹਾਂਜੀ ਹਾਂਜੀ ਹਾਂਜੀ। ਤੇ ਆ ਬੈਠ ਤੋਂ ਕਰੀਏ ਸ਼ੁਰੂਆਤ?
ਹਾਂਜੀ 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 ਹਾਂਜੀ।
ਠੀਕ ਹੈ, ਲਓ ਭਾਜੀ, ਦੱਸਿਓ ਵੀਰ ਜੀ ਇਹਦੇ ਬਾਰੇ।
ਵੈੜ ਦਾ ਭਾਈ ਦੂਜਾ ਸੂਆ ਜੇ, ਪ੍ਰਿੰਟ ਪ੍ਰਿੰਟ ਵੇਖ ਲਓ ਵੈੜ ਦਾ, ਜਾਤ ਬਰੀਡ ਵੇਖ ਲਓ ਤੇ ਥਣ ਸਪੈਸ਼ਲ ਥਣ ਲੱਗਾ ਭਾਜੀ ਵੱਛੀ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਵਜਨ ਵੀ ਚੰਗਾ ਵਾ ਤੇ ਕਰੋ ਚੈੱਕ ਬਾਕੀ।
ਮੂੰਹੋਂ ਛਿੱਗੀ ਹਜੇ, ਸੂਆ ਦੂਜਾ, ਢਿੱਲਾਂ ਵਿਖਾ ਦੋ ਮਾੜੀਆਂ ਆਈਆਂ ਬਣ ਬਣ ਕਮਲੀ ਹੋ ਜੂ ਕਰਮਾਂ ਵਾਲੀ, ਸ਼ਹਿਰ ਜੰਮਿਆ ਹੁੰਦਾ।
ਠੀਕ ਹੈ, ਠੀਕ ਹੈ। ਲਓ ਭਾਜੀ, ਢਿੱਲਾਂ ਢੁੱਲਾਂ ਕਾਫੀ ਆ ਤੇ ਠੰਡੀ ਸੀਲ ਵੈੜ ਆ।
ਆਹ ਵੇਖੋ ਢਿੱਲਾਂ, ਤੂੰ ਨੂੰ ਚੱਡਾ ਲਾਜੂ ਕਰਮਾਂ ਵਾਲੀ ਜਿੱਦਣ ਬਣ ਗਈ। ਥਣ ਵੇਖੋ ਲੱਗਾ ਸਪੈਸ਼ਲ ਵੈੜ ਨੂੰ,
ਠੀਕ ਹੈ, ਠੀਕ ਹੈ। ਲਓ ਭਾਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਕਰੋ ਚੈੱਕ।
ਤੇ ਠੰਡੀ ਸੀਲ ਭਾਜੀ ਪੂਰੀ ਫੁੱਲ, ਤੇ ਬਰੀਡ ਜਾਤ ਵੇਖ ਲਓ, ਵੱਡੀ ਵੈੜ ਜੇ।
ਤੇ ਕਿੰਨਾ ਕੁ ਚੋਇਆ ਪਹਿਲੇ ਸੂਏ?
ਘਰ ਆਣਾ ਕਿਹਾ ਭਾਜੀ ਪਹਿਲੇ ਸੂਏ ਵੱਛੀ 20 ਕਿਲੋ ਦੁੱਧ ਚਵਾਇਆ ਜੇ, ਐਤਕੀ ਵੀ ਚਲੋ ਜ਼ਿਆਦਾ ਨਹੀਂ ਤਾਂ 21-22 ਕਿਲੋ ਵੱਛੀ ਦੁੱਧ ਚਵਾਊ।
ਅੱਛਾ ਜੀ, ਹਾਂ
ਗਾੜੀਆਂ ਕੋਈ ਵੀਰ ਸਮਝ ਲਾ ਲੈ ਵੀ ਕਿੰਨਾ ਚੋ ਸਕਦੇ ਆ। ਤੁਹਾਨੂੰ ਪਤਾ ਗਾਈਆਂ ਵੰਡ ਨੂੰ ਮੰਨਦੀਆਂ, ਜਿੰਨਾ ਭਾਈ ਉਹਨਾਂ ਚੋਲੋ।
ਠੀਕ ਹੈ, ਠੀਕ ਹੈ ਜੀ। ਹਾਂਜੀ, ਖੋਲੋ ਫਿਰ ਵੀਰ ਜੀ, ਖੋਲ ਕੇ ਵਿਖਾਈਏ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਿਊਟੀ ਵਿੱਚ ਆ ਗਈ ਆ। ਤੇ ਕਰੋ ਤੁਸੀਂ ਫੇਸ ਕੁਆਲਿਟੀ ਚੈੱਕ ਤੇ ਕੱਦ ਵਜਨ ਦੀ ਵੀ ਚੰਗੀ ਆ।
ਵੱਡੀ ਵੱਛੀ ਭਾਜੀ ਪੂਰੀ
ਠੀਕ ਹੈ ਜੀ। ਲਓ ਭਾਜੀ, ਚੈੱਕ ਕਰ ਸਕਦੇ, ਬਾਕੀ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ, ਕਰੋ ਚੈੱਕ। ਤੇ 20 ਲੀਟਰ ਜਿਹੜਾ ਪਹਿਲੇ ਸੂਏ ਦਾ ਦੁੱਧ ਚਵਾਇਆ ਵਾ।
ਠੰਡੀ ਦੀ ਫੇਸ ਕੁਆਲਿਟੀ ਵਿਖਾ ਦਿਓ ਵੱਛੀ ਦੀ, ਡਰ ਗਈ ਆ ਥੋੜੀ ਜੀ।
ਧਿਆਨ ਨਾਲ, ਧਿਆਨ ਨਾਲ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਲੈ ਜਾਓ ਪਰਾਂ ਨੂੰ ਲੈ ਜਾਓ।
ਬੰਦ ਹੋ ਵੀਰ ਜੀ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਤਿਆਰ ਹੋਈ ਵੱਛੀ ਦੇ 4 ਦਿਨ ਸਾਂਭ ਕੇ ਵੇਚੀ ਹੈ ਨਾ, 85,000 ਦੀ ਵੱਛੀ ਵਿਕ ਜੂਗੀ।
ਹਾਂਜੀ। ਅੱਛਾ ਜੀ,
ਹੁਣ ਮੁੱਲ 75,000 ਕਰਦੇ ਜੀ, ਕਰ ਦੋ ਤੁਸੀਂ ਜਿੰਨਾ ਕਰਨਾ।
ਕਰ ਦਈਏ ਜਾਇਜ਼ ਜਿਹਾ? ਕਰ ਦਈਏ 70 ਦੀ ਜਾਣ ਦਈਏ?
ਚਲੋ ਕੋਈ ਨਹੀਂ, ਜੇ ਤੁਸੀਂ ਕਹੋ 70,000 ਪੂਰੇ ਦੀ ਵੱਛੀ ਦੇ ਦਾਂਗੇ, ਹੋਰ ਮੌਕੇ ਤੇ ਮਾਨ ਤਾਨ ਕਰਾਂਗੇ ਥੋੜਾ ਬਹੁਤਾ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 5000 ਦਾ ਵੀਰ ਨੇ ਮਾਨਤਾਨ ਕਰਤਾ ਵਾ।
ਹਾਂਜੀ, ਬਾਕੀ ਵੱਡੀ ਵੱਛੀ, ਫੈਸ਼ਨ ਵਾਲੀ ਵੱਛੀ ਭਾਜੀ, ਲਿਸ਼ਕ ਲੁਸ਼ਕ ਵੇਖ ਲਓ, ਜਾਤ ਬਰੀਡ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਫੈਸ਼ਨ ਫੂਸ਼ਨ ਪੂਰਾ ਵਾ ਲਈ ਕਰੋ ਚੈੱਕ, ਬਾਕੀ ਢਿੱਲਾਂ ਢੁੱਲਾਂ ਵੀ ਬਹੁਤ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਭਾਜੀ ਝੋਟੀ ਦਾ ਦੂਜਾ ਸੂਆ ਸੂਣੀ ਆ, ਪਹਿਲੇ ਸੂਏ ਸੂਈ ਆ।
ਅੱਛਾ ਜੀ।
5 ਮਹੀਨੇ ਚੈੱਕ ਪਾਸ ਕਰਾ ਕੇ ਆਪਾਂ ਠੰਡਾ ਦੀ ਗੱਲਬਾਤ ਆ ਜੀ।
ਅੱਛਾ ਜੀ।
ਹਾਂਜੀ, ਬਾਕੀ ਆਪਣੀ 5 ਦਿਨਾਂ ਦੀ ਗਰੰਟੀ ਹੁੰਦੀ ਫੁੱਲ।
ਠੀਕ ਹੈ, ਠੀਕ ਹੈ ਜੀ। ਤੇ ਦੁੱਧ ਦਿੰਦੀ ਆ ਇਸ ਟਾਈਮ ਕਿ ਨਹੀਂ?
ਨਹੀਂ, ਦੁੱਧੋਂ ਡਰਾਈ ਭਾਜੀ ਆ, ਹੁਣ ਦੁੱਧੋਂ ਛੱਡਤੀ ਏ।
ਠੀਕ ਹੈ। ਲਓ ਬਾਈ, ਦੁੱਧ ਤੋਂ ਡਰਾਈ ਕਰਤੀ ਆ ਵੀਰ ਹੋਣਾ ਨੇ ਤੇ ਨੀਲੀ ਦੇ ਵਿੱਚ ਆ ਗਈ ਆ।
ਬਾਕੀ ਵੱਡੀ ਝੋਟੀ ਏ।
ਕਰੋ ਚੈੱਕ, ਬਾਕੀ ਕੱਦ ਵਜਨ ਬਹੁਤ ਹੀ ਚੰਗਾ ਵਾ ਇਹਦਾ।
ਇਹਦਾ ਕੱਟ ਤੇ ਮਟਕੀ ਅੱਖ ਭਾਜੀ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ। ਲਓ ਬਾਈ ਜੀ, ਕੱਦ ਵਜਨ ਤੁਸੀਂ ਕਰ ਸਕਦੇ ਚੈੱਕ, ਕੱਦ ਵਜਨ ਨਾਲੋਂ ਬਹੁਤ ਹੀ ਚੰਗੀ ਆ।
ਵੱਡੀ ਝੋਟੀ ਭਾਜੀ ਪੂਰੀ।
ਤੇ ਦੂਜੇ ਸੂਏ ਲਈ ਗਾਂ ਗੱਭਣ ਆ 5.5 ਮਹੀਨਿਆਂ ਦੀ।
ਮੋੜੋ।
ਹਾਂਜੀ, ਪੰਜਾਂ ਦੀ ਚੈੱਕ ਪਾਸ ਜੋ, ਛੇਵਾਂ ਲੱਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪੰਜਾਂ ਦੀ ਜਿਹੜੀ ਚੈੱਕ ਪਾਸ ਹੈ ਤੇ ਛੇਵਾਂ ਵੀਰ ਕਹਿੰਦਾ ਕਿ ਸਟਾਰਟ ਹੋ ਗਿਆ ਵਾ ਇਹਨੂੰ। ਤੇ ਦੁੱਧ ਤੋਂ ਇਸ ਟਾਈਮ ਵੀਰ ਨੇ ਡਰਾਈ ਕਰ ਦਿੱਤੀ ਆ। ਤੇ ਕਿੰਨਾ ਕੁ ਚਵਾਇਆ ਇਹਨੇ ਸੱਜਰ ਨੇ ਪਹਿਲੇ ਸੂਏ?
ਵੇਖ ਲਓ ਭਾਜੀ, ਉਹ ਤੇ ਆਂਦੇ 14 ਕਿਲੋ ਚੋਂਦੇ ਰਹੇ, ਵੈਸੇ ਆਪਾਂ ਹਿਸਾਬ ਲਾਈਏ ਤੇ ਜਿੱਡੀ ਵੱਡੀ ਝੋਟੀ ਇਹਨੇ ਨਹੀਂ ਦੇਣਾ 14 ਕਿਲੋ ਦੁੱਧ ਤੇ ਕਿੰਨੇ ਦੇਣਾ।
ਇਹ ਤਾਂ ਗੱਲ ਸਹੀ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਆਪਾਂ ਹੁਣ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਬੂਰੀ ਦਿਖਾਉਣੀ ਆ, ਨੀਲੀ ਪੂਰੀ।
ਮੁੱਲ ਇਹਦਾ?
ਤੇ ਇਹਦਾ ਮੁੱਲ ਵੀਰ ਜੀ ਕੀ ਕਰਨਾ ਜੇ?
ਮੁੱਲ ਭਾਜੀ ਦਾ 60,000 ਕਰਦੇ ਜੇ, 55 ਹੀ ਦੇ ਦਈਏ ਤੇ ਕਰਨਾ ਮਾਣ।
ਅੱਛਾ ਜੀ। ਕਰ ਦਈਏ ਮਾਤਾ ਦਾ ਮਾਨਦਾਨ ਖੁੱਲ੍ਹਾ ਹੀ।
ਕਰੋ ਮਾਣ ਭਾਜੀ ਜਿੰਨਾ ਕਰਨਾ ਜੀ ਅੱਜ ਤੁਸੀਂ।
52 ਦੀ ਆਉਂਦੀ ਹੈ ਮਾਤਾ ਨਾਲ।
ਪੂਰੇ 53 ਦੇ ਭਾਜੀ ਛੋੜ ਕਰ ਦਾਂਗੇ 200, ਪਰ ਝੋਟੀ ਮਿਲਦੀ ਨਹੀਂ ਆ 55 ਦੀ। ਵੈਸੇ 2 ਨੰਬਰ ਤੇ ਝੋਟੀ ਆ, ਜਿੱਡੀ ਵੱਡੀ ਝੋਟੀ, ਕੱਦ ਵਜਨ ਵੇਖੋ, ਪਿੱਠ ਵੇਖੋ ਲੱਗੀ ਕਰਮਾਂ ਵਾਲੀ ਨੂੰ, ਕੱਦ ਵੇਖੋ ਕਿੱਥੇ ਆਉਣ ਡਈ ਆ।
ਠੀਕ ਹੈ, ਠੀਕ ਹੈ। ਲਓ ਭਾਈ, 53,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਬਾਕੀ ਬਹੁਤ ਹੀ ਜ਼ਿਆਦਾ ਚੰਗੀ ਹੈ, ਕੱਦ ਵਜਨ ਦੀ ਚੰਗੀ ਹੈ, ਕਰੋ ਚੈੱਕ।
ਆ ਵੇਖ ਲਓ, ਇਹ ਭਾਜੀ ਡਬਲ ਹੀ ਰੁਪਈਏ ਨਾਲ ਕਰ ਜੂਗੀ ਕਰਮਾਂ ਵਾਲੀ, ਕਿਉਂਕਿ ਮੈਂ ਲੱਖੋਂ ਬਾਹਰ ਹੀ ਵਿਕੂਗੀ ਤੇ ਇੱਕ ਦੱਸਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਨਗੀਨਾ।
ਲਓ ਬਾਈ ਜੀ, ਨਗੀਨਾ ਆ ਗਿਆ ਨੀਲੀ ਪੂਰੀ।
ਆ ਭਾਜੀ ਬੂਰੀ ਮੈਂ ਜੋ ਪਰਸੋਂ ਦੀ ਸੂਈ ਆ। ਆ ਕੱਟੀ ਦਾ ਨਾੜੂ ਗਿੱਲਾ ਆਪਾਂ ਵਿਖਾ ਦਈਏ ਨਾਲ।
ਅੱਛਾ ਜੀ। ਲਓ ਬਾਈ ਜੀ, ਪਿੱਛੇ ਫੀਮੇਲ ਕਾਫ ਜੇ, ਕਰੋ ਚੈੱਕ, ਬਿਲਕੁਲ ਤਾਜ਼ਾ ਜੇ।
ਆ ਵਿਖਾ ਲਓ, ਗਿੱਲਾ ਨਾੜੂ, ਇਹ ਪਰਸੋਂ ਰਾਤ ਮੈਂ ਸੂਈ ਆ।
ਲਓ ਬਾਈ ਜੀ, ਬਿਲਕੁਲ ਨਾੜੂ ਤੇ ਆ ਜੇ, ਕਰੋ ਚੈੱਕ। ਤੇ ਕਿੰਨਾ ਕੁ ਜੀ ਬਾਲਾ ਇੱਕ ਵੀਰ ਜੀ?
ਬੋਲਾ ਭਾਜੀ ਆਪਾਂ ਹੁਣੇ ਮੈਂ ਪਾਸ ਕਰਕੇ ਲਿਆਂਦੀ ਆ।
ਅੱਛਾ ਜੀ।
ਘਰ ਵਾਲਿਆਂ ਕਿਹਾ 10 ਕਿਲੋ ਬੋਲਾ, ਆਪਾਂ 9 ਮੰਨ ਕੇ ਦੇਣੀ ਇਹਨੂੰ ਦੇਣੀ।
ਠੀਕ ਹੈ, ਠੀਕ ਹੈ ਜੀ।
ਪਰਸੋਂ ਰਾਤ ਦੀ ਸੂਈ, ਸਟਾਰਟਿੰਗ ਬੋਲਾ 9-10 ਕਿਲੋ ਆ ਮੈਂ ਕੋ।
ਠੀਕ ਹੈ, ਠੀਕ ਹੈ। ਲਓ ਬਾਈ, 9-10 ਲੀਟਰ ਜਿਹੜਾ ਬੌਲਾ ਬਿਲਕੁਲ ਸਟਾਰਟਿੰਗ ਤੇ ਹੈ।
ਬਾਕੀ ਨੀਲੀ ਦੀ ਮੈਂ ਜੋ ਭਾਜੀ ਪੂਰੀ ਨੀਲੀ, ਅੱਖਾਂ ਵਿਖਾ ਲਓ ਆ ਵੇਖੋ,
ਠੀਕ ਹੈ, ਠੀਕ ਹੈ। ਲਓ ਬਾਈ, ਅੱਖਾਂ ਦੇ ਵਿੱਚ ਵੀ ਆ ਗਈ ਹੈ, ਮਣਕੀ ਅੱਖ ਆ ਗਈ।
ਕੱਦ ਵਜਨ ਵੱਡੀ ਮੈਂ ਜੋ ਭਾਜੀ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਭਾਜੀ ਜ਼ਿਆਦਾ ਨਹੀਂ ਤਾਂ 14-15 ਕਿਲੋ ਏਡੀ ਮੈਂ ਨੂੰ ਆਂਦਾ ਕੀ, ਕੱਦ ਵਜਨ ਵੇਖ ਕੇ ਕੋਈ ਆਪ ਹਿਸਾਬ ਲਾ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 14-15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਵਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਕਰੋ ਚੈੱਕ ਲਾਗੇ ਤੋਂ। ਠੀਕ ਹੈ ਜੀ।
ਵੱਡੀ ਮਹੀਂ ਉਹ ਭਾਜੀ ਪੂਰੀ।
ਇੱਕ ਨਵਾਂ ਸੂਆ ਸੂਈ ਵੀਰ ਜੀ?
ਸੂਆ ਭਾਈ ਤੀਜਾ ਸੂਈ ਏ।
ਠੀਕ ਹੈ। ਲਓ ਬਾਈ, ਤੀਜਾ ਸੂਆ ਸੂਈ ਜੇ ਤੇ ਇਸ ਟਾਈਮ ਜਿਹੜਾ ਸਟਾਰਟਿੰਗ ਤੇ 10 ਲੀਟਰ ਜਿਹੜਾ ਬਿਲਕੁਲ ਬੌਲਾ ਤਿਆਰ ਆ। ਤੇ ਠੀਕ ਹੈ ਜੀ।
ਠੰਡੇ ਸੁਭਾਅ ਦੀ ਮੈਂਹ ਭਾਜੀ।
ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਭਾਜੀ ਆ ਜਿੱਥੋਂ ਆਪਾਂ ਲਿਆਂਦੀ ਵੀਰਾਂ ਕੋ, ਉਹਨਾਂ ਇਹ 10 ਕੁ ਦਿਨ ਖੜਦੀ ਗੱਭਣ, ਮੈਂ ਲਿਆਂਦੀ ਸੀ 1.35 ਦੀ।
ਅੱਛਾ ਜੀ।
ਹੁਣ ਸੂਪੀ ਆ, ਉਹਨਾਂ ਦਾ ਬਾਹਰ ਦਾ ਕੰਮ ਬਣ ਗਿਆ, ਉਹਨਾਂ ਤਾਂ ਦਿੱਤੀ ਆ ਮੈਂ।
ਠੀਕ ਹੈ, ਠੀਕ ਹੈ।
ਉਹਨਾਂ ਬੜੇ ਸ਼ੌਂਕ ਨਾਲ ਲਿਆਂਦੀ ਸੀ ਬੂਰੀ ਮੈਂਹ ਨੀਲੀ ਦੀ, ਅੱਖਾਂ ਵੀ ਬਿੱਲੀਆਂ ਏ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਹੁਣ ਮੁੱਲ ਜਾਇਜ਼ ਕਰਾਂਗੇ ਆਪਾਂ, ਫੋਨ ਤੇ ਕਰ ਲਈਏ ਇਹਦਾ ਮੁੱਲ।
ਇਹਦਾ ਮੁੱਲ?
ਹਾਂਜੀ, ਦੇ ਆਪਾਂ ਬਿਲਕੁਲ ਜਾਇਜ਼ ਦੇਣੀ ਆ, ਮੋੜਨਾ ਨਹੀਂ ਕਿਸੇ ਭਰਾ ਨੂੰ ਕੋਈ ਫੋਨ ਲਾਵੇ।
ਠੀਕ ਆ, ਜਵਾਕ ਪੈ ਗਿਆ ਜੀ, ਫਿਰ ਐਨੂੰ ਕਰ ਦਿਓ ਜੀ। ਠੀਕ ਹੈ, ਠੀਕ ਹੈ ਜੀ।
ਉਰਲਾ ਮਗਰਲਾ ਥਣ ਨੀ ਭਾਜੀ ਇਹਦਾ, ਉਹਦੇ 'ਚ ਨਾ ਥੋੜੀ ਜਿਹੀ ਪੁਰਾਣੀ ਭਾਲ ਜੀ ਜੰਮੀ ਜੇ।
ਹਾਂਜੀ ਹਾਂਜੀ।
ਬਾਕੀ ਇਹ ਨਹੀਂ ਵੀ ਥਣ ਸਖਤ ਆਊਗਾ, ਟੈਟ ਆਊਗਾ, ਚੋਣ ਪੋਲਾ ਇੱਕ ਧਾਰ ਦਾ ਨਾ ਫਰਕ ਹੋਊ, ਤੇ ਥੋੜੀ ਜਿਹੀ ਭਾਲ ਜੀ ਉਰਲੇ ਮਗਰਲੇ ਚ ਜੇ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਲਾਗੇ ਨੂੰ ਤੁਹਾਨੂੰ ਚੈੱਕ ਕਰਾ ਦਿੰਦੇ ਆ ਥੋੜੀ ਜਿਹੀ।
ਹਾਂਜੀ,
ਵੀਰ ਕਹਿੰਦਾ ਕਿ ਜੇ
ਇਹ ਦੱਸਣਾ ਚਾਹੀਦਾ ਭਾਜੀ, ਕੋਈ ਵੀ ਰਸਾਈ ਪਾ ਕੇ ਆਵੇ ਇੱਥੇ, ਮੁੜ ਕੇ ਸਾਨੂੰ ਆਖੇ ਵੀ ਇਦਾਂ ਹੋਊਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸੱਚੀ ਗੱਲ ਭਾਜੀ।
ਆਪਾਂ ਜੋ ਕੋਈ ਹੈਗਾ ਆਪਾਂ ਸੱਚ ਦੱਸਣ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਦੱਸਦਾ ਮੁੱਲ ਭਾਜੀ ਜਾਇਜ਼ ਹੋਊ ਬਿਲਕੁਲ ਹੀ।
ਤੇ ਇਹਦਾ ਮੁੱਲ ਵੀਰ ਕਹਿੰਦਾ ਕਿ ਫੋਨ ਤੇ ਕਰਾਂਗੇ। ਠੀਕ ਹੈ, ਠੀਕ ਹੈ ਜੀ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸੋ ਭਾਈ ਇਹਦੇ ਬਾਰੇ।
ਆ ਮੈਂ ਨੂੰ ਭਾਜੀ 4 ਮਹੀਨੇ ਹੋ ਗਏ ਸੂਈ ਨੂੰ।
ਅੱਛਾ ਜੀ।
ਆਹ ਕੱਟਾ ਜਿਹਾ ਮਗਰ ਵਿਖਾ ਲਓ।
ਲਓ ਭਾਜੀ, ਆਹ ਮੇਲ ਕਾਫ ਜੀ, ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਗਾਂ ਟੀਕਾ ਲੱਗੇ ਨੂੰ ਭਾਜੀ ਮਹੀਨਾ ਡੇਢ ਮਹੀਨਾ ਘਰ ਵਾਲਿਆਂ ਕਿਹਾ ਹੋਇਆ ਹੈ।
ਅੱਛਾ ਜੀ। ਤੇ ਦੁੱਧ ਕਿੰਨਾ ਜੀ?
ਹਾਂਜੀ, ਬਾਕੀ ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ। ਦੁੱਧ ਹੁਣ ਪੱਕਾ 6 ਕਿਲੋ, 5 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 6 ਲੀਟਰ ਦੁੱਧ ਹੋਊਗਾ ਤੇ ਬਾਕੀ ਵੀਰ ਕਹਿੰਦਾ ਕਿ 5 ਦੀ ਫੁੱਲ ਗਰੰਟੀ ਆਪਣੀ।
ਬਾਕੀ ਮੁੱਲ ਭਾਜੀ ਬਹੁਤਾ ਹੀ ਨਿਕਾ ਜਾਏਗਾ।
ਤੇ ਕੱਦ ਵਜਨ ਦੀ ਇਹ ਵੀ ਚੰਗੀ ਆ, ਸਿੰਗਲ ਹੱਡੀ ਆ ਗਈ, ਕਰੋ ਚੈੱਕ। ਤੇ ਕਿੰਨਾ ਕੁ ਚਵਾਇਆ ਸੱਜਣ ਨੇ?
ਸੱਜਰ ਭਾਈ 11-12 ਕਿਲੋ ਦੁੱਧ ਮੈਂ ਚੋਂਦੀ ਰਹੀ ਓ।
ਠੀਕ ਹੈ, ਠੀਕ ਹੈ। ਲਓ ਬਾਈ, 11-12 ਲੀਟਰ ਜਿਹੜਾ ਸੱਜਣ ਨੇ ਦੁੱਧ ਚਵਾਇਆ ਵਾ। ਤੇ ਕਰੋ ਚੈੱਕ, ਸਿੰਗਲ ਹੱਡੀ ਆ ਗਈ ਆ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਕਰੋ ਚੈੱਕ ਲਾਗੇ ਤੋਂ।
ਮੁੱਲ ਇਹਦਾ ਭਾਈ 60,000 ਜੇ, 55 ਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ?
ਛੋੜ ਵਾਲਾ ਕਰ ਦਈਏ ਫਿਰ ਅੱਜ 50,000 ਚ 200 ਛੋੜ, 45 46 ਵਾਲਾ ਮੇਰਾ ਵੀਰ ਕੋ ਫੋਨ ਨਾ ਲਾਵੇ।
ਹਾਂਜੀ ਹਾਂਜੀ, ਛੋਟ ਵਾਲਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 50,000।
ਤੇ ਦੁੱਧ ਮੈਂ 7-8 ਕਿਲੋ ਕਰ ਜੂਗੀ, ਸਾਡੇ ਕੋ ਆ ਕੇ ਥੋੜਾ ਜਿਹਾ ਦਿਲ ਨਹੀਂ ਲਾਉਣ ਡਈ ਮੈਂ। ਦੁੱਧ 7 ਕਿਲੋ ਹੀ, ਹੁਣ ਪੱਕਾ 6 ਹੋਊ, 5 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਆਹ ਮਹੀਂ ਆ ਗਈ ਆ ਭਾਜੀ ਗਾੜੀ।
ਚਲੋ ਚਲੋ। ਲਓ ਬਾਈ ਜੀ, ਆ ਜਾਓ ਹੁਣ ਪੰਜਵੇਂ ਨੰਬਰ ਤੇ।
ਆਹ ਮਹੀਂ ਆ ਗਈ ਆ ਭਾਜੀ ਗਾੜੀ।
ਅੱਛਾ ਜੀ।
ਇਹ ਥੱਲੇ ਦੁੱਧ ਹੋਊ 8 ਲੀਟਰ, 7 ਕਿਲੋ ਦੀ ਆਪਾਂ ਗਰੰਟੀ ਦਾਂਗੇ।
ਠੀਕ ਹੈ ਜੀ। ਖਲੋ ਜਾਓ ਵੀਰ ਜੀ ਇੱਕ ਮਿੰਟ। ਆ ਜਾਓ ਹੁਣ ਆਪਾਂ ਅੱਗੇ ਛੇਵੇਂ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦਾ ਭਾਜੀ ਸੂਆ ਤੀਜਾ ਜੋ, ਸੂਈ ਨੂੰ 1.5 ਤੋਂ 1.75 ਮਹੀਨੇ ਹੋਏ ਜੀ।
ਅੱਛਾ ਜੀ। ਠੀਕ ਹੈ ਜੀ।
ਬੱਚਾ ਮਰਿਆ ਜੇ ਪਰਸੋਂ ਦਾ।
ਅੱਛਾ ਜੀ।
ਦੁੱਧ 8-9 ਕਿਲੋ ਹੀ, ਥੋੜਾ ਜਿਹਾ ਇਹਨੇ ਹੇਜ ਜਿਹਾ ਬੜਾ ਕੀਤਾ, ਹੁਣ 7 ਲੀਟਰ ਦੁੱਧ ਪੱਕਾ ਜੇ ਮੈਂ ਕੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 7 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ।
ਖੋਲ ਕੇ ਵਿਖਾ ਲਈਏ, ਵੱਡੀ ਮਹੀਂ ਐ ਵੀ ਭਾਜੀ, ਪੂਰੇ ਕੱਦ ਵਜਨ ਵਾਲੀ ਮਹੀਂ ਏ।
ਠੀਕ ਹੈ। ਸੂਈ ਨੂੰ 2-2.5 ਮਹੀਨੇ ਦੱਸਦਾ ਹੋ ਗਿਆ ਵਾ। ਤੇ ਨੀਲੀ ਦੇ ਵਿੱਚ ਆ ਗਈ, ਨੀਲੀ ਰਾਵੀ ਦੇ ਵਿੱਚ ਇਹ ਵੀ, ਕਰੋ ਚੈੱਕ। ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਤੇ ਅਡਰ ਕੁਆਲਿਟੀ ਦਾ ਥਣਾਂ ਥੁਣਾ ਤੁਹਾਨੂੰ ਲਾਗੇ ਨੂੰ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਲੱਗਾ ਇਹਦੇ ਵੀ। ਕਰੋ ਚੈੱਕ ਬਾਈ ਜੀ, ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ। ਤੇ ਇਹਨੇ ਕਿੰਨਾ ਕੁ ਚਵਾਇਆ ਸੱਜਣ ਨੇ ਵੀਰ ਜੀ ਹਰਾ?
ਇਹ ਵੀ ਭਾਈ ਸੱਜਰ ਦੁੱਧ ਮਹੀਂ 10 11 ਕਿਲੋ ਦਿੰਦੀ ਰਹੀ ਏ, ਹੁਣ ਪੱਕਾ ਦੁੱਧ 7 ਕਿਲੋ ਜੀ।
ਅੱਛਾ ਠੀਕ ਠੀਕ ਹੈ ਜੀ। ਲਓ ਬਾਈ ਜੀ, 7 ਲੀਟਰ ਜਿਹੜਾ ਇਸ ਟਾਈਮ ਰੈਡੀ ਆ ਤੇ 10 11 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਹਿਲੇ ਸੱਜਰ ਨੇ। ਤੇ ਜਵਾਕ ਵੀਰ ਕਹਿੰਦਾ ਕਿ ਪਰਸੋਂ ਦਾ ਮਰਿਆ ਸਾਡੇ ਕੋਲ।
ਵੱਡੇ ਕੱਦ ਵਾਲੀ ਮਹੀਂ ਦੁੱਧ ਭਾਜੀ ਫਿਰ 9-10 ਕਿਲੋ ਮੈਂ ਨੇ ਕਰਨਾ, ਸਾਂਭਣ ਸੁੰਭਣ ਵਾਲੀ ਆ। ਪੱਠੇ ਪੁੱਠੇ ਦੇ ਤੁਹਾਨੂੰ ਪਤਾ ਸਾਰੇ ਗੜਿਆਂ ਖਰਾਬ ਕਰਤੇ ਆ, ਤੂੜੀ ਪੈਣ ਡਈ ਏ।
ਅੱਛਾ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਚਲੋ ਹੋਰ ਬੜਾ ਨੁਕਸਾਨ ਹੋ ਗਿਆ ਉਹਦੇ।
ਹਾਂਜੀ,
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ 60,000 ਜੇ, 57 ਦੀ ਦੇ ਦਈਏ, ਕਰਨਾ ਮਾਨਤਾਨ।
ਅੱਛਾ ਜੀ, ਕਰ ਦੋ ਮੈਂ ਦੇਣਾ।
ਪੂਰੇ 55 ਦੇ 200 ਛੋਟ ਭਾਜੀ।
ਠੀਕ ਹੈ। ਲਓ ਬਾਈ ਜੀ, 55,000 ਚੋਂ 200 ਰੁਪਿਆ ਛੋੜ। ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ ਕਰੋ।
ਗਾੜੀ ਆ ਭਾਜੀ ਵੱਡੀ ਵੈੜ ਜੇ, ਇਹ ਆਪਾਂ 5 ਮਹੀਨੇ ਨੂੰ ਹੋ ਗਏ ਚੈੱਕ ਪਾਸ ਕਰਾਤੀ, ਆਪਾਂ ਘਰ ਲਿਆਏ, ਠੰਡਾ ਟੀਕਾ ਲਵਾਤਾ, ਛੇਵਾਂ ਲੱਗਾ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ। ਲਓ ਬਾਈ ਜੀ, 6ਵੇਂ ਨੰਬਰ ਤੇ ਬੈਠ ਜੇ।
23-24 ਲੀਟਰ ਵਾਲੀ ਵੈੜ ਜੋ ਭਾਜੀ, ਥਣ ਗੁੱਲ ਵੇਖੋ ਕੀ ਲੱਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ, ਕਰੋ ਚੈੱਕ, ਕ੍ਰੋਸ ਦੇ ਵਿੱਚ ਆ ਗਈ ਆ।
ਹੁਣ ਦੁੱਧੋਂ ਭਾਜੀ ਡਰਾਈ ਜੇ, ਛੱਡਤੀ ਉਹਨਾਂ ਚੋਣ ਦੁੱਧੋਂ ਜ਼ਿਆਦੇ ਮਾਲ ਤੋਂ ਲਿਆਂਦੀ ਏ।
ਅੱਛਾ ਠੀਕ ਠੀਕ ਹੈ, ਠੀਕ ਹੈ। ਲਓ ਬਾਈ, ਦੁੱਧ ਤੋਂ ਵੀਰ ਕਹਿੰਦਾ ਕਿ ਡਰਾਈ ਕਰ ਦਿੱਤੀ ਆ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ ਬੈੜ ਦਾ।
ਵੱਡੀ ਵੈੜ ਏ, ਕੱਦ ਵੇਲ ਵੇਖ ਲਓ, ਹਜੇ ਹੁਣੇ ਆਈ ਆਪਣੇ ਕੋਲ।
ਅੱਛਾ ਠੀਕ ਹੈ, ਠੀਕ ਹੈ ਜੀ,
ਕਲਾਲਾ ਕਲੂੜਾ ਨਹੀਂ ਜੇ ਪਤਾ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਬਾਈ ਕਹਿੰਦਾ ਕਿ ਹੁਣੇ ਆਈ ਸਾਡੇ ਕੋਲ ਤੇ ਕ੍ਰੋਸ ਦੇ ਵਿੱਚ ਆਈ ਆ। ਤੇ ਕਿੰਨਾ ਕੁ ਚਵਾਇਆ ਸੱਜਣ ਨੇ ਵੀਰ ਜੀ ਦੁੱਧ?
ਸੱਜਰ ਭਾਈ ਉਹ ਤੇ ਆਂਦੇ 23-24 ਲੀਟਰ ਦੁੱਧ ਅਸੀਂ ਚੋਂਦੇ ਰਹੇ ਆ।
ਅੱਛਾ ਜੀ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਬਾਕੀ ਆਪਣੀ ਸਮਝ ਲਾ ਲੈ ਵੀਰ ਵੀ ਕਿੰਨਾ ਦੇਣਾ। ਕਿ ਵੇਖੋ ਵੱਡੀ ਵੱਡੀ ਵੈੜ ਆ, ਪਿੱਠ ਵੇਖੋ ਲੱਗੀ ਪਿੱਛੋਂ, ਥਣ ਗੋਲ ਵੇਖੋ ਸਪੈਸ਼ਲ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 30,000 ਜੇ, 28,000 ਦੀ ਦੇ ਦਈਏ ਤੇ ਕਰਨਾ ਮਾਨਤਾਨ।
ਅੱਛਾ ਜੀ, ਕਰ ਦੋ ਮਾਨਤਾਨ ਥੋੜਾ ਜਿਹਾ ਹੋਰ।
ਪੂਰੇ 25,000 ਚ ਭਾਈ 200 ਛੋੜ।
ਠੀਕ ਹੈ। ਲਓ ਬਾਈ ਜੀ, 25,000 ਚੋਂ 200 ਰੁਪਿਆ ਛੋੜ ਤੇ ਕੱਦ ਵਜਨ ਦੀ ਚੰਗੀ ਆ।
ਬਾਕੀ ਭਾਜੀ ਆਪਣੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਜਿਹੜੇ ਵੀਰ ਭਰਾ ਨੇ ਡੰਗਰ ਖੜਨਾ, ਚੈੱਕ ਪਾਸ ਕਰਕੇ, ਤਸੱਲੀ ਕਰਕੇ, ਥਣਾਂ ਦੀ ਤਸੱਲੀ ਕਰਕੇ ਫੇਰ ਖੜੋ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਭਰਾਵਾਂ ਦਾ।